ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਬਹੁਤ ਸਿੰਪਲ ਜੀ ਚਟਣੀ, ਪਿਆਜ਼ ਤੇ ਲਾਲ ਟਮਾਟਰ ਤੇ ਡੰਡੀ ਵਾਲੀਆਂ ਲਾਲ ਮਿਰਚਾਂ ਸੁੱਕੀਆਂ ਦੀ ਜੀ। ਇਹਨੂੰ ਖਾ ਕੇ ਤੁਸੀਂ ਸਬਜ਼ੀ ਵੀ ਖਾਣੀ ਭੁੱਲ ਜਾਓਗੇ, ਖਾ ਕੇ ਦੇਖਣਾ ਜੀ। ਹੁਣ ਇਹਨਾਂ ਨੂੰ ਅਸੀਂ ਕੱਟ ਕਰਾਂਗੇ ਜੀ ਇੱਕ ਬਾਉਲ ਦੇ ਵਿੱਚ ਸਾਰਾ ਕੁਝ ਮਿਕਸ, ਵੱਡੇ ਵੱਡੇ ਪੀਸ ਕੱਟਾਂਗੇ, ਛੋਟਾ ਪੀਸ ਕੋਈ ਨਹੀਂ, ਚਾਰ ਚਾਰ ਪੀਸ ਬਣਾਵਾਂਗੇ ਜੀ। ਇਸ ਤਰ੍ਹਾਂ ਹੀ ਅਸੀਂ ਇਹਦੇ ਵਿੱਚੇ ਲਾਲ ਟਮਾਟਰ ਕੱਟਾਂਗੇ ਜੀ। ਇਹ ਵੀ ਇੰਨੇ ਵੱਡੇ ਪੀਸ ਜਾਣਗੇ ਜੀ। ਠੀਕ ਹੈ ਜੀ। ਇਹ ਮਿਰਚਾਂ ਨੇ ਜਿਹੜੀਆਂ, ਅਸੀਂ ਇਹਨਾਂ ਨੂੰ ਇਹਨਾਂ ਦੇ ਵਿੱਚ ਨਹੀਂ ਕਰਾਂਗੇ ਜੀ, ਇਹਨਾਂ ਨੂੰ ਅਲੱਗ ਪਹਿਲਾਂ ਭੁੰਨਾਂਗੇ, ਫਰਾਈ ਕਰਾਂਗੇ। ਰਾਈਸ ਬ੍ਰਾਈਨਡ ਆਇਲ ਜ਼ਿਆਦਾ ਨਹੀਂ ਪਾਵਾਂਗੇ, ਸਿਰਫ ਇੱਕ ਚਮਚ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਡੰਡੀ ਵਾਲੀਆਂ ਮਿਰਚਾਂ ਜੀ। ਇਹਨਾਂ ਨੂੰ ਅਸੀਂ ਫਰਾਈ ਕਰਾਂਗੇ। ਦੇਖੋ ਜੀ, ਮਿਰਚਾਂ ਸਾਡੀਆਂ ਹੋ ਗਈਆਂ ਫਰਾਈ। ਹੋਰ ਇਹਦੇ ਵਿੱਚ ਅਸੀਂ ਕੁਝ ਨਹੀਂ ਪਾਵਾਂਗੇ, ਜਿਹੜੇ ਅਸੀਂ ਲਾਲ ਟਮਾਟਰ ਤੇ ਪਿਆਜ਼ ਕੱਟੇ ਨੇ ਸਿਰਫ ਉਹੀ ਪਾਵਾਂਗੇ। ਇਹਨਾਂ ਨੂੰ ਵੀ ਅਸੀਂ ਫਰਾਈ ਕਰਾਂਗੇ। ਲਓ ਜੀ, ਪਿਆਜ਼ ਤੇ ਲਾਲ ਟਮਾਟਰ ਇਹ ਹੋ ਗਏ ਸਾਡੇ ਹਾਫ ਫਰਾਈ ਜਿਨ੍ਹਾਂ ਨੂੰ। ਲਓ ਜੀ, ਇਹ ਸਾਡੇ ਹੋ ਗਏ ਹਾਫ ਫਰਾਈ ਪਿਆਜ਼ ਤੇ ਲਾਲ ਟਮਾਟਰ। ਹੁਣ ਟੇਸਟ ਮੁਤਾਬਕ ਇਹਦੇ ਵਿੱਚ ਜਾਊਗਾ ਨਮਕ। ਹੋਰ ਇਹਦੇ ਵਿੱਚ ਤੀਸਰੀ ਚੀਜ਼ ਕੋਈ ਮਿਕਸ ਨਹੀਂ ਹੋਊਗੀ ਜੀ। ਹੁਣ ਅਸੀਂ ਇਹਨੂੰ ਥੋੜਾ ਬੰਦ ਕਰਕੇ ਗੈਸ ਨੂੰ ਰੈਸਟ ਲਈ ਰੱਖਾਂਗੇ ਕਿ ਠੰਡਾ ਹੋ ਜਾਵੇ ਥੋੜਾ ਜਿਹਾ, ਕਿਉਂਕਿ ਅਸੀਂ ਇਹਨੂੰ ਮਿਕਸੀ ਵਿੱਚ ਗ੍ਰਾਈਂਡ ਕਰਾਂਗੇ ਜੀ। ਇਹ ਸੀਗਾ ਗਰਮ, ਅਸੀਂ ਇਹਨੂੰ ਦਸ ਮਿੰਟ ਲਈ ਰੈਸਟ ਤੇ ਰੱਖਿਆ ਸੀ ਚਟਨੀ ਵਾਸਤੇ। ਤਾਂ ਹੁਣ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ ਜੀ। ਲਓ ਜੀ, ਹੁਣ ਅਸੀਂ ਇਹਨੂੰ ਕਰਾਂਗੇ ਗ੍ਰਾਈਂਡ। ਲਓ ਜੀ, ਚਟਨੀ ਸਾਡੀ ਬਣ ਕੇ ਹੋ ਗਈ ਰੈਡੀ। ਹੁਣ ਇਹਨੂੰ ਕੱਢਾਂਗੇ ਅਸੀਂ ਇੱਕ ਬਾਉਲ ਦੇ ਵਿੱਚ। ਚਟਨੀ ਚਾਹੇ ਸਾਡੀ ਬਹੁਤ ਸਿੰਪਲ ਆ ਜੀ, ਪਰ ਖਾਧੇ ਤੋਂ ਪਤਾ ਲੱਗਣਾ ਵੀ ਇਹਦੇ ਟੇਸਟ ਵਿੱਚ ਕੀ ਫਰਕ ਹੈ।